ਫੌਜ ਦੀ ਨੌਕਰੀ ਕਰ ਲਾ, ਕੈਨੇਡਾ ਵਗ ਜਾ, ਅਮਰੀਕਾ, ਗੁਲਾਮੀ ਆ ਨਾ, ਇਹ ਆਪਦਾ ਟੌਰੀ ਕੰਮ ਆ। ਆਪਾਂ ਨੂੰ ਗੁਲਾਮੀ ਚੰਗੀ ਨਹੀਂ ਲੱਗੀ ਵੀਰੇ, ਆਪਾਂ ਨੂੰ ਤਾਂ ਆਪਦਾ ਕੰਮ ਚੰਗਾ ਲੱਗਿਆ।
ਵਿੱਚ ਲੋਕ ਕਹਿ ਦਿੰਦੇ ਨੇ ਕਿ ਬੱਕਰੀਆਂ ਵਾਲਿਆਂ ਨੇ ਕੁਛ ਨਹੀਂ ਬਣਾਇਆ। ਵੀਰੇ, ਜਿਹਨੇ ਨਾ ਬਣਾਉਣਾ ਉਹ ਮੁਰਗੀ ਦੇ ਬੱਚੇ ਚੋਂ ਵੀ ਬਣਾ ਜੂ।
ਹਾਂ।
ਚਾਰ ਵਜੇ ਉੱਠਣਾ ਇੱਧਰ, ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਇਹਨਾਂ ਦੇ 'ਚ ਹੀ ਵੜਨਾ ਆ ਕੇ, ਚਾਹ ਦੇ ਮਗਰੋਂ ਨੇੜੇ ਨੂੜੇ ਲੱਗਦੇ ਆ ਅਸੀਂ।
ਅੱਛਾ।
ਤੇ ਇੱਥੋਂ ਮਾਂਜੇ ਮੁੰਜੇ ਮਾਰ ਕੇ ਧੂਈਆਂ ਧਾਈਆਂ ਤਾਂ ਰਾਤ ਦੀਆਂ ਹੀ ਅਸੀਂ ਨੇ ਵੀਹ ਵਾਰੀ ਉੱਠਣਾ ਸੀ, ਕਿਹੜਾ ਕੋਈ ਇੱਕ ਵਾਰੀ ਉੱਠਦੇ ਆਂਗੇ। ਨੀਰਾ ਵੀਰੇ ਮੂੰਗੀ ਦਾ,
ਮੂੰਗੀ ਦਾ ਨੀਰਾ ਹੋ ਗਿਆ, ਚੌਕਰ ਵੱਧ ਪਾਉਂਦੇ ਅਸੀਂ ਤੇ ਛਿਲਕਾ ਛੋਲਿਆਂ ਦਾ
ਹੂੰ। ਅੱਛਾ।
ਮੱਕੀ,
ਤੇ ਮੱਕੀ। ਬਾਰਾਂ ਮਹੀਨੇ ਤੀਹ ਦਿਨ ਹੀ ਆ, ਪਾਉਣਾ ਹੀ ਪਾਉਣਾ ਖੋਲੀ।
ਪੱਕਾ ਹੀ ਆ।
ਹਾਂ, ਅੱਜ ਕੁਆਂਟਲ।
ਹਾਂ ਪੱਕਾ ਯਾਰ ਰੂਟੀਨ 'ਚ ਹੀ ਪਾਉਣਾ ਬਸ ਨੇ।
ਹਾਂ,
ਕੋਈ ਇਹ ਨਹੀਂ ਬੱਕਰੀਆਂ ਵੀ ਤੁਹਾਨੂੰ ਕਹਿੰਦੀਆਂ ਨੇ ਲਿਬੜ ਕੇ ਰਹੋ। ਹਾਂ ਸਮਾਂ ਹੁੰਦਾਗਾ, ਲਿਬੜੇ ਵੀ ਨਾ ਵੀ ਨਹੀਂ ਸਰਦਾ ਇਹਨਾਂ ਦੇ ਵਿੱਚ, ਜਿਹੜਾ ਲਿਬੜੇ ਤੋਂ ਡਰਦਾਗਾ ਉਹ ਖੜਦਾ ਵੀ ਕੁਛ ਨਹੀਂ ਹੈਗਾ, ਬਹਾਉਣਾ ਹੀ ਪੈਂਦਾ ਹਰ ਕੰਮ ਦੇ ਵਿੱਚ।
ਹਾਂ। ਪਸੀਨਾ ਬਹਾਉਣਾ ਹੀ ਪੈਂਦਾ ਕੰਮ।
ਹਾਲਾਤਾਂ ਦੇ ਤਾਂ ਬਾਈ ਦੁੱਖ ਪੁੱਛ ਨਾ, ਰੋਣ ਆਉਂਦਾ ਜੇ ਤੂੰ ਹਾਲਾਤ ਪੁੱਛੇ। ਹਾਲਾਤ ਆੜੇ ਇੰਨੇ ਦੋਨੇ ਜੀਆਂ ਨੇ ਅਸੀਂ ਹਟਾਇਆ ਜਿੰਨੇ ਕਹਦੇ।
ਝੋਨੇ ਵੀ ਲਾਏ ਆ ਵੀਰੇ, ਕਣਕਾਂ ਵੀ ਵੱਢੀਆਂ, ਨਰਮੇ ਵੀ ਚੁਗੇ ਆ, ਦਿਹਾੜੀ ਊਂ ਵੀ ਕੱਖ ਕੱਢਣ ਤੇ ਕੀ ਕੁਛ ਕੁੱਲ ਚੀਜ਼ ਕਰੀ ਆ।
ਹੂੰ। ਹੂੰ।
ਘਰਾਂ 'ਚ ਕੰਮ ਤਾਂ ਮੈਨੇ ਮਗਰੋਂ ਲੱਗੀਆਂ ਜਦੋਂ ਮੇਰੇ ਜਵਾਕ ਬਾਹਰ 'ਚ ਖੜੇ ਰਹੇ।
ਹੂੰ। ਕਿਸੇ ਟਾਈਮ ਘਰ ਚ ਹੁੰਦਾ ਵੀ ਸੀ, ਕਿਸੇ ਟਾਈਮ ਬਹੁਤ ਗਰੀਬੀ ਸੀ। ਕੀ ਕੀ ਬਣਾਇਆ ਫਿਰ ਇਹਨਾਂ ਬੱਕਰੀਆਂ ਦੇ ਸਿਰ ਤੇ?
ਵੀਰੇ ਥਾਂ ਵੀ ਲੈਤਾ, ਪਸ਼ੂ ਵੀ ਬਣਾਏ ਆ।
ਅੱਛਾ।
ਹੁਣ ਤੁਹਾਨੂੰ ਪਤਾ ਹੀ ਆ, ਦੇਖੋ ਕਹਿੰਦੇ ਹੁੰਦੇ ਆ ਝੁੰਬੀਆਂ ਤੋਂ ਕੋਠੀਆਂ ਵਾਲੇ ਵੀ ਕਰਤਾ
ਹਾਂ, ਜੇ ਪੈਲੀ ਵੀ ਠੇਕੇ ਤੇ ਲੈਣ ਲੱਗੇ ਹੋ ਤਾਂ ਉਹ ਵੀ ਬੱਕਰੀਆਂ ਕਰਕੇ ਹੀ।
ਬੱਕਰੀਆਂ ਕਰਕੇ।
ਹਾਂ ਵੀਰੇ, ਨਾ ਠੇਕਾ ਭਰਿਆ ਸੀ।
ਹਾਂ।